ਕੁਝ ਹੁੰਦਾ ਉਹਦਾ ਡਾਇਰੈਕਟ ਜ਼ਿੰਮੇਵਾਰ ਸੀ ਮੈਂ, ਕਿਉਂਕਿ ਮੈਂ ਦੱਸ ਚੁੱਕਿਆ। ਹੁਣ ਅਗਲਾ ਕਹਿੰਦਾ ਮੁੱਖ ਮੰਤਰੀ ਕਿਉਂ ਮਰਵਾਊਗਾ? ਮੁੱਖ ਮੰਤਰੀ ਮਰਵਾਊਗਾ ਨਹੀਂ, ਮੁੱਖ ਮੰਤਰੀ ਰੱਖਿਆ ਤਾਂ ਕਰ ਸਕਦਾ। ਆਪਾਂ ਉਹਨੂੰ ਚੁਣਿਆ, ਮੈਂ ਤਾਂ ਉਹਦੇ ਹਲਕੇ ਦਾ ਬੰਦਾ। ਇਹ ਚੀਜ਼। ਬਾਕੀ ਇਹ ਆ ਵੀ ਮੇਰਾ ਤਾਂ ਹੁਣ ਰੋਟੀ ਖਾਂਦੇ ਦੀ ਦਾੜ੍ਹੀ ਹਿਲਦੀ ਆ, ਉਹ ਗੱਲ ਹੋ ਜਾਂਦੀ ਆ, ਮੇਰੀ ਤਾਂ ਮਾੜੀ ਜਿਹੀ ਗੱਲ ਦੀ ਕੰਟਰੋਵਰਸੀ ਬਣ ਜਾਂਦੀ ਆ। ਆਹ ਪ੍ਰੋ ਪੰਜਾਬ ਵਾਲਿਆਂ ਨੇ ਜ਼ੋਰ ਲਾ ਲਿਆ, ਮੈਂ ਕਿਹਾ ਵੀ ਸਵੇਰੇ 10 ਵਜੇ ਬੈਠ ਗਏ ਅੱਜ, ਆਹ ਰਾਤ ਦੇ 9 ਵਜੇ ਇੰਟਰਵਿਊ ਹੋਇਆ, ਮਾਤਾ ਜੀ ਨੂੰ ਕਹਿਣ ਲੱਗ ਗਏ, ਮੈਂ ਕਿਹਾ ਜੀ ਮੈਂ ਰੱਬ ਦੇ ਵਿਸ਼ੇ ਤੋਂ ਬਿਨਾਂ ਕੋਈ ਗੱਲ ਨਹੀਂ ਕਰਨੀ, ਪਰਮਾਤਮਾ ਦੇ ਵਿਸ਼ੇ ਤੋਂ ਬਿਨਾਂ ਕੋਈ ਗੱਲ ਹੀ ਨਹੀਂ ਕਰਨੀ। ਮੇਰੀ ਇੰਟਰਵਿਊ ਹੋਈ ਘੱਟੋ ਘੱਟ 1 ਘੰਟਾ 10 ਮਿੰਟ ਦੀ, ਜਿਹਦੇ ਵਿੱਚੋਂ ਮੈਂ ਕੇਵਲ 5 ਤੋਂ 7 ਮਿੰਟ ਲੋਕਾਂ ਵਾਲੇ ਸਵਾਲ ਉਹਨੇ ਕਰ ਲਏ, ਉਹਦੇ ਚੋਂ 1 ਘੰਟਾ ਰੱਬ ਤੇ ਚੱਲੀ ਆ। ਜਿਹੜੀ 5-7 ਮਿੰਟ ਦੀ ਗੱਲ ਆ, ਉਸੇ ਨੂੰ ਟ੍ਰੇਲਰ ਬਣਾਤਾ ਸਾਰਾ। ਹੁਣ 5 ਮਿੰਟ ਦਾ ਟ੍ਰੇਲਰ ਕਿਹੜਾ ਪੂਰਾ ਦੇਖ ਕੇ ਇੰਟਰਵਿਊ ਪੂਰਾ ਸੁਣਦਾ ਨਹੀਂ, ਜਦ ਨੂੰ ਅਗਲਾ ਕਮੈਂਟ ਲਿਖ ਦਿੰਦਾ। ਹੁਣ ਲੱਖੇ ਬਾਈ ਨੂੰ ਤਾਂ ਮੈਂ ਕਦੇ ਮਾੜਾ ਬੋਲਿਆ ਹੀ ਹੈ ਨਹੀਂ। ਉਹ ਤਾਂ ਇਸ ਕਰਕੇ ਉਹ ਅਸੀਂ ਭਲਵਾਨੀ ਕਰੀ ਆ। ਜੇ ਆਪਾਂ ਆਪਣੇ ਬੱਚਿਆਂ ਨੂੰ ਅੱਜ ਇਸ ਤਰੀਕੇ ਨਾਲ ਡਰਾ ਦਾਂਗੇ ਵੀ ਕਬੱਡੀ 'ਚ ਡਰੱਗ ਆ, ਡਰੱਗ ਆ, ਡਰੱਗ ਆ, ਤਾਂ ਕਿਹੜਾ ਮਾਂ ਪੁੱਤ ਆਪਣੇ ਬੱਚੇ ਨੂੰ ਕਬੱਡੀ ਖੇਡਣ ਲਾਊਗਾ? ਠੀਕ ਹੈ, ਲੱਖਾ ਜੇ 99 ਗੱਲਾਂ ਤੇ ਅਸੀਂ ਉਹਨੂੰ ਸਹੀ ਹੀ ਕਹਿੰਦੇ ਆ। ਅਸੀਂ ਇਹ ਗੱਲ ਕਰਦੇ ਆ ਵੀ ਦੇਖੋ ਤੁਸੀਂ ਹੁਣ ਸਾਧੂ ਸੰਤ ਲਾ ਲਓ, ਉਹਦੇ 'ਚ 20% ਕੀ 50% ਹੀ ਲੰਡੇ ਲੁੱਚੇ ਨੇ। ਫਿਰ ਇਹਦਾ ਮਤਲਬ ਅਸੀਂ ਉਹਨਾਂ ਦਾ ਸਤਿਕਾਰ ਕਰਨੋਂ ਹਟ ਜਾਈਏ, ਅਸਲੀਆਂ ਦਾ ਸਤਿਕਾਰ ਕਰਨੋਂ ਹਟ ਜਾਈਏ। ਸੰਤ ਅਤਰ ਸਿੰਘ ਵਰਗੇ ਵੀ ਹੋਏ ਆ ਜਿੱਥੇ, ਰਾਮ ਰਹੀਮ ਵਰਗੇ ਵੀ ਹੋਏ ਆ। ਇਹ ਚੀਜ਼ਾਂ ਦੇਖੋ, ਜੇ ਆਪਾਂ ਇਦਾਂ ਡਰਾ ਦਾਂਗੇ, ਡਰੱਗ ਦਾ ਵੀ ਦੇਖੋ ਇੱਕ ਫੂਡ ਸਪਲੀਮੈਂਟ ਹੁੰਦੇ ਨੇ, ਉਹ ਖਿਡਾਰੀ ਹਰੇਕ ਲੈਂਦਾ, ਉਹ 'ਚ ਕੋਈ ਗਲਤ ਨਹੀਂ। ਉਸ ਤੋਂ ਬਿਨਾਂ ਜਿਹੜੇ ਡਾਕਟਰ ਦੀ ਰੱਖਿਆ ਦੇ ਵਿੱਚ GH ਦੀਆਂ ਕਿੱਟਾਂ ਜਾਂ ਇਹ ਕਿੱਟ ਲਾਏ ਜਾਂਦੇ ਨੇ ਜਾਂ ਕੁਝ ਪਰਸੈਂਟ ਸਟੀਰੋਇਡ ਲੱਗਦਾ, ਉਹ ਵੀ ਸੇਫ ਆ, ਉਹ ਵੀ ਕੋਈ ਜ਼ਿਆਦਾ ਨਹੀਂ ਡਾਕਟਰ ਦੇ ਉਹਦੇ 'ਚ। ਉਸ ਤੋਂ ਬਿਨਾਂ ਜਿਹੜਾ ਮੌਕੇ ਤੇ ਸਮਾਨ ਕੀਤਾ ਜਾਂਦਾ, ਮੌਕੇ ਤੇ ਸਰੀਰ ਨੂੰ ਚਾਰਜ ਕਰਨ ਲਈ ਟੀਕਾ ਲੱਗਦਾ ਟਰਮਨ, ਉਹ ਬਿਲਕੁਲ ਬੈਨ ਹੋਣਾ ਚਾਹੀਦਾ ਤੇ ਉਹ ਬੈਨ ਵੀ ਆ। ਉਹ ਗਲਤ ਆ। ਉਹ ਖਿਡਾਰੀ ਵੱਧ ਤੋਂ ਵੱਧ 20% ਖਿਡਾਰੀ ਹੀ ਲਾਉਂਦੇ ਨੇ। ਜੇ ਤੁਸੀਂ ਕਹੋ ਖੁਸ਼ੀ ਦੁੱਗਾ ਟਰਮਨ ਲਾਉਂਦਾ, ਜਾਂ ਉਹ ਮੁੰਡਾ ਕਿਹੜਾ ਪ੍ਰੀਤਮ ਭਲਵਾਨ ਦਾ ਮੁੰਡਾ ਕੀ ਆ ਉਹਦਾ ਨਾਂ? ਸੁਲਤਾਨ ਟਰਮਨ ਲਾਉਂਦਾ ਜਾਂ ਸ਼ੀਲੂ ਟਰਮਨ ਲਾਉਂਦਾ। ਸ਼ੀਲੂ ਹੋਰੀਂ ਟਰਮਨ ਨਹੀਂ ਲਾਉਂਦੇ, ਹੋ ਸਕਦਾ ਇਹ ਮਾੜਾ ਮੋਟਾ ਲੈਂਦੇ ਹੋਣ ਸਮਾਨ ਦੂਆ, ਫੂਡ ਸਪਲੀਮੈਂਟ ਹੋ ਗਏ, ਕਿੱਟ ਹੋ ਗਈ, ਪਰ ਮੌਕੇ ਦਾ ਸਮਾਨ ਗਲਤ ਆ। ਤੇ ਡਰੱਗ ਜਿਹੜਾ ਖਾਣ ਸਾਰ ਬੰਦਾ ਅੰਨ੍ਹਾ ਹੋ ਜੇ, ਉਹ ਡਰੱਗ ਹੁੰਦਾ। ਜੇ ਆਪਾਂ ਇਹਦਾ ਡਰਾ ਦਾਂਗੇ ਮਾਂ ਦੇ ਪੁੱਤ ਨੂੰ, ਕਿਸੇ ਨੇ ਤਾਂ ਭਲਵਾਨੀ ਹੀ ਨਹੀਂ ਕਰਨ ਲਾਉਣਾ। ਹੁਣ ਜੱਸੇ ਪੱਟੀ ਉਰੀ, ਪ੍ਰਿਤਪਾਲ ਫਗਵਾੜੇ ਉਰੀ, ਸਿਕੰਦਰ ਸ਼ੇਖ ਉਰੀ, ਆ ਸੋਨੂ ਚੀਮੇ ਵਾਲਾ ਐਡਾ ਭਲਵਾਨ ਆ, ਇਹ ਕਿਤੇ ਟਰਮਨ ਲਾਉਂਦੇ ਆ, ਕਿਤੇ ਡਰੱਗ ਕਰਦੇ ਆ? ਡਰੱਗ ਮਤਲਬ ਨਸ਼ਾ। ਡਰੱਗ ਵਾਲੇ ਬੰਦਿਆਂ ਦੇ ਇੰਨੇ ਚੌੜੇ ਸਰੀਰ ਹੋ ਹੀ ਨਹੀਂ ਸਕਦੇ। ਗੋਪੀ ਫਰੰਦੀਪੁਰੀ ਆ।
ਕਿੰਨਾ ਪੁਰਾਣਾ ਜੀ?
ਕਿੰਨਾ ਪੁਰਾਣਾ? ਓਨੀ ਜਾਨ ਤਾਂ ਕਿਸੇ 'ਚ ਨਹੀਂ ਹੈਗੀ, ਕੰਧ ਪਾੜ ਦੂ ਉਹ। ਉਹ ਕਿਹੜਾ ਟੀਕਾ ਲਾਉਂਦਾ?